ਤੋਂ ਬਾਅਦ ਪਾਣੀ ਦੇ ਮਸਲੇ ਤੇ ਲਗਾਤਾਰ, ਚਾਹੇ ਉਹ ਹੁਣ ਤੁਸੀਂ ਦੇਖੋ, ਆਹ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਇਹਦੇ 'ਚ ਜਿਹੜਾ ਹਰਿਆਣੇ ਨੂੰ ਪਾਣੀ ਵੱਧ ਵਾਲੀ ਗੱਲ ਆ, ਜਿਹੜੀ ਡਿਮਾਂਡ ਕਰਦਾ ਹਰਿਆਣਾ। ਹੋਰ ਵਾਰ ਚੱਲ ਰਹੀ ਆ, ਯੂਕਰੇਨ ਵਾਲੀ ਵਾਰ ਚੱਲੀ ਜਾਂਦੀ ਆ, ਇੱਧਰੋਂ ਹੋਰ ਵੀ ਕਈ ਜੰਗ ਦੇ ਸੈਂਟਰ ਆ, ਜਿਵੇਂ ਇਜ਼ਰਾਈਲ ਵਾਲਾ ਹੈਗਾ। ਤੇ ਇਸ ਤਰ੍ਹਾਂ ਬੜੇ ਥਾਵਾਂ ਤੇ ਮਤਲਬ ਦੋਨੋਂ ਜਿਹੜੀਆਂ ਦੋ ਵੱਡੀਆਂ ਖੇਮੇ ਬਣ ਚੁੱਕੇ ਆ ਸੰਸਾਰ ਪੱਧਰ ਤੇ। ਪਰ ਜਿਹੜੀ ਸਭ ਤੋਂ ਮਾੜੀ ਗੱਲ ਆ, ਉਹ ਇਹ ਆ ਕਿ ਇਹ ਜਿਹੜੀ ਸਾਰੀ ਜਿਹੜੀ ਇਹ ਪਾਣੀ ਦੀ ਗੱਲ ਆ, ਇਹ ਸਾਰੀ ਸੈਂਟਰ ਪੁਆਇੰਟ ਇਹਦਾ ਹੁਣ ਇਸ ਟਾਈਮ ਪੰਜਾਬ ਹੋ ਗਿਆ। ਦੀ ਗੱਲ ਕਰੀਏ ਤਾਂ ਯਮੁਨਾ ਦੇ ਵਿੱਚ ਹਰਿਆਣੇ ਦਾ ਹਿੱਸਾ ਬਣਦਾ। ਉਹਨੂੰ ਵਿੱਚ ਜਦੋਂ ਕਾਊਂਟ ਹੁੰਦਾ, ਉਹਨੂੰ ਕਦੇ ਕਾਊਂਟ ਨਹੀਂ ਕੀਤਾ ਜਾਂਦਾ, ਨਾ ਹੁਣ ਗੱਲ ਚੱਲ ਰਹੀ ਹੈ। ਤੇ ਉਹਨੂੰ ਕੀਤਾ ਜਾਣਾ ਚਾਹੀਦਾ ਵਿੱਚ ਕਾਊਂਟ।
ਸੀਗਾ ਕਿ ਪਾਕਿਸਤਾਨ ਦੇ ਨਾਲ ਜਿੰਨਾ ਵੀ ਮਾੜਾ ਮੋਟਾ ਵਪਾਰ ਸੀਗਾ, ਕੁਛ ਵਪਾਰ ਤਾਂ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਜਦੋਂ ਪੁਲਵਾਮਾ ਦੇ ਵਿੱਚ ਅਟੈਕ ਹੁੰਦਾ ਹੈਗਾ 2018 ਦੇ ਵਿੱਚ, ਕੁਛ ਸਮਝੌਤੇ ਉਦੋਂ ਰੱਦ ਕਰ ਦਿੱਤੇ ਜਾਂਦੇ ਹੈਗੇ, ਕੁਛ ਵਪਾਰ ਉਦੋਂ ਬੰਦ ਕਰ ਦਿੱਤਾ ਜਾਂਦਾ ਤੇ ਕੁਛ ਵਪਾਰ ਆ ਜਿਹੜਾ ਆ ਹੁਣ ਰਹਿੰਦਾ ਖੁੰਦਾ ਬੰਦ ਕਰ ਦਿੱਤਾ ਗਿਆ।
ਇੱਥੋਂ ਲੈ ਕੇ ਤੁਸੀਂ ਯੂਰਪ ਤੱਕ ਸਿੱਧਾ ਬਾਏ ਰੋਡ ਵੀ ਜੁੜਦੇ ਆ ਤੁਸੀਂ। ਜੀ। ਖਰਚਾ ਬਹੁਤ ਥੋੜਾ ਰਹਿ ਜਾਂਦਾ। ਇੱਥੋਂ ਦੀ ਕਿਸਾਨੀ ਲਈ ਤਾਂ ਬਹੁਤ ਜ਼ਿਆਦਾ ਸੰਭਾਵਨਾਵਾਂ। ਜੇ ਮਤਲਬ ਕਿਸਾਨੀ, ਪੰਜਾਬ ਦੀ ਕਿਸਾਨੀ, ਜੇ ਇਹ ਬਾਰਡਰ ਖੁੱਲ੍ਹ ਜੇ ਤਾਂ ਮਤਲਬ ਇਹਦਾ ਮਤਲਬ ਗੱਲ ਹੀ ਹੋਰ ਹੋ ਜੂਗੀ।
ਪਿਛਲੇ ਦਿਨੀਂ ਪਹਿਲਗਾਮ ਦੇ ਵਿੱਚ ਜੋ ਘਟਨਾ ਘਟੀ ਤੇ ਉਸ ਘਟਨਾ ਦੇ ਦੌਰਾਨ ਆ ਜਿਹੜੇ 26 ਲੋਕ ਮਾਰੇ ਗਏ ਸੀਗੇ, ਬਹੁਤ ਵੱਡੀ ਅੱਤਵਾਦੀ ਗਤੀਵਿਧੀ ਸੀਗੀ ਤੇ ਮਾਮਲਾ ਜਿਹੜਾ ਇਹ ਇੰਟਰਨੈਸ਼ਨਲ ਪੱਧਰ ਤੇ ਗੂੰਜਿਆ। ਤੇ ਵੱਡੇ ਪੱਧਰ ਦੇ ਉੱਤੇ ਇਹ ਵੀ ਰਿਹਾ ਹੈਗਾ ਕਿ ਇਸ ਮਾਮਲੇ ਦੇ ਵਿੱਚ ਜਿੱਥੇ ਮੀਡੀਆ ਦੇ ਇੱਕ ਖੇਮੇ ਨੇ ਆ ਜਿਹੜਾ ਮੁਸਲਿਮ ਭਾਈਚਾਰੇ ਦੇ ਵਿਰੋਧ ਦੇ ਵਿੱਚ ਪ੍ਰਚਾਰ ਆਰੰਭਿਆ ਤੇ ਦੂਜੇ ਪਾਸੇ ਅਗਾਂਹਵਧੂ ਜਥੇਬੰਦੀਆਂ ਤੇ ਅਗਾਂਹਵਧੂ ਲੋਕਾਂ ਨੇ ਜਿਹੜਾ ਉਸ ਦਾ ਮੂੰਹ ਤੋੜਵਾਂ ਜਵਾਬ ਵੀ ਦਿੱਤਾ ਤੇ ਕਸ਼ਮੀਰ ਦੇ ਲੋਕਾਂ ਨੇ ਵੀ ਇਹ ਜਿਹੜਾ ਉਸ ਦਾ ਮੂੰਹ ਤੋੜਵਾਂ ਜਵਾਬ ਵੀ ਦਿੱਤਾ। ਤੇ ਇਸ ਤੋਂ ਬਾਅਦ ਕਾਫੀ ਸਾਰੀਆਂ ਕਾਰਵਾਈਆਂ ਹੋਈਆਂ ਤੇ ਕਈ ਸਾਰੇ ਚੈਨਲ ਵੀ ਬੰਦ ਕੀਤੇ ਗਏ ਤੇ ਨਾਲ ਦੀ ਨਾਲ ਹੀ ਨਰਿੰਦਰ ਮੋਦੀ ਤੇ ਉਹਨਾਂ ਦੀ ਸਰਕਾਰ ਵੱਲੋਂ ਆ ਜਿਹੜਾ ਪਾਕਿਸਤਾਨ ਦੇ ਵਿਰੁੱਧ ਕਾਰਵਾਈ ਦੀ ਗੱਲਬਾਤ ਕੀਤੀ ਗਈ। ਭਾਵੇਂ ਹਾਲ ਤੀਕ ਇਹ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀਗੀ ਕਿ ਉਸ ਘਟਨਾ ਦੇ ਪਿੱਛੇ ਪਾਕਿਸਤਾਨ ਸੀਗਾ, ਪਰ ਪਾਕਿਸਤਾਨ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਹੈਗਾ। ਤੇ ਇਸ ਤੋਂ ਬਾਅਦ ਇਹ ਵੀ ਗੱਲ ਆਈ ਕਿ ਜੋ ਇੰਡਸ ਸਿੰਧੂ ਵਾਟਰ ਟ੍ਰੀਟੀ ਆ, ਉਹ ਵੀ ਆ ਜਿਹੜੀ ਅਸੀਂ ਭੰਗ ਕਰਾਂਗੇ, ਯਾਨੀ ਕਿ ਪਾਕਿਸਤਾਨ ਨੂੰ ਜਾਣ ਵਾਲਾ ਪਾਣੀ ਵੀ ਹੈ ਜਿਹੜਾ ਉਹ ਰੋਕਣ ਦੀ ਗੱਲਬਾਤ ਆਖੀ ਗਈ ਆ। ਭਾਵੇਂ ਹਾਲ ਤੀਕ ਗੱਲਾਂ ਹੀ ਆਖੀਆਂ ਗਈਆਂ ਤੇ ਹੋਰ ਕਾਫੀ ਕੁਛ ਆ ਇਸ ਘਟਨਾ ਦੇ ਪਿੱਛੇ।
ਤਾਂ ਅੱਜ ਇਸ ਮਾਮਲੇ ਬਾਰੇ ਵੈਸੇ ਤਾਂ ਕਾਫੀ ਕੁਝ ਗੱਲਾਂ ਸਾਹਮਣੇ ਆ ਚੁੱਕੀਆਂ, ਪਰ ਹਰੇਕ ਬੰਦੇ ਦਾ ਇੱਕ ਆਪਣਾ ਐਨਾਲਿਸਿਸ ਆ, ਹਰੇਕ ਬੰਦੇ ਦਾ ਆਪਦਾ ਅਧਿਐਨ ਹੈਗਾ। ਅੱਜ ਅਸੀਂ ਬਾਈ ਜੀ ਜਗਸੀਰ ਸਿੰਘ ਢੁੱਡੀ ਜੀ ਕੋਲੇ ਪਹੁੰਚੇ ਹੋਏ ਆ, ਜੋ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਵੀ ਨੇ ਤੇ ਤੁਹਾਨੂੰ ਦੱਸ ਦਈਏ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਵੀ ਹੈ ਜਿਹੜਾ ਇਹਨਾਂ ਨੇ ਜੋ ਉਸ ਮੋਰਚੇ ਨੂੰ ਪਾੜਨ ਦੀਆਂ ਕੋਸ਼ਿਸ਼ਾਂ ਕਰਦੇ ਰਹੇ, ਉਹਨਾਂ ਦੇ ਖਿਲਾਫ ਆ ਜਿਹੜਾ ਇਹਨਾਂ ਨੇ ਡਟਵੀਂ ਉਹ ਵਿਰੋਧ ਕੀਤਾ ਉਹਨਾਂ ਦਾ, ਤੇ ਜੋ ਕਿਸਾਨੀ ਅੰਦੋਲਨ ਨੂੰ ਖਤਮ ਕਰਨ ਵਾਲੇ ਅਨਸਰ ਸੀਗੇ ਉਹਨਾਂ ਨੂੰ ਜਿਹੜੀ ਮੂੰਹ ਦੀ ਖਾਣੀ ਪਈ। ਤੇ ਆਪਾਂ ਇਹਨਾਂ ਦਾ ਸਵਾਗਤ ਕਰਾਂਗੇ। ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ।
ਹਾਂਜੀ, ਤੁਹਾਡਾ ਵੀ ਬਲਰਾਜ ਮੌੜ, ਤੁਹਾਡਾ ਜਿਹੜਾ ਚੈਨਲ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।
ਹਾਂਜੀ।
ਅੱਛਾ ਬਾਈ ਜੀ, ਜੋ ਜਿਸ ਦਿਨ ਇਹ ਘਟਨਾ ਘਟੀ ਹੈਗੀ ਆ, 26 ਲੋਕਾਂ ਦਾ ਮਾਰੇ ਜਾਣਾ ਕੋਈ ਛੋਟੀ ਘਣੀ ਗੱਲ ਨਹੀਂ ਹੁੰਦਾ ਹੈਗਾ, ਏਡੀ ਵੱਡੀ ਪੱਧਰ ਦੇ ਉੱਤੇ। ਫਿਰ ਇਸ ਤੋਂ ਬਾਅਦ ਮੀਡੀਆ ਦੇ ਵਿੱਚ ਬਣਾਇਆ ਗਿਆ ਕਿ ਧਰਮ ਪੁੱਛ ਕੇ ਗੋਲੀ ਮਾਰੀ ਗਈ। ਇਸ ਤੋਂ ਬਾਅਦ ਜੋ ਇੰਡਸ ਸਿੰਧੂ ਵਾਟਰ ਟ੍ਰੀਟੀ ਹੈਗੀ ਆ, ਉਸ ਦੀ ਗੱਲ ਆਈ। ਇਹ ਸਾਰੀ ਦੀ ਸਾਰੀ ਚੇਨ ਨੂੰ ਆ ਜਿਹੜਾ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਹੁਣ ਪੰਜਾਬ ਦੇ ਵਿੱਚ ਰਹੇ ਹੋ, ਇਸ ਤੋਂ ਪਹਿਲਾਂ ਜਿਹੜਾ ਵੀ ਕਈ ਦੇਸ਼ਾਂ ਦੇ ਵਿੱਚ ਵੀ ਜਾ ਕੇ ਆਏ ਹੋ, ਕਿਵੇਂ ਦੇਖਦੇ ਹੋ ਇਸ?
ਪਹਿਲੇ ਤਾਂ ਗੱਲ ਜਿਹੜੀ ਇਹ ਘਟਨਾ ਵਾਪਰੀ ਹੈ, ਬੜੀ ਮੰਦਭਾਗੀ ਘਟਨਾ, ਜਿੱਥੇ ਇਨੋਸੈਂਟ ਪੀਪਲਸ ਦਾ ਜਿੱਥੇ ਵੀ ਕਿਤੇ ਕਦੇ ਵੀ ਇਸ ਤਰ੍ਹਾਂ ਕਤਲ ਹੁੰਦਾ, ਉਹ ਬਹੁਤ ਮੰਦਭਾਗਾ ਤੇ ਇਸ ਕਰਕੇ ਸਾਰੇ ਸਮਾਜ ਦੇ ਵਿੱਚ ਇਸ ਦੇ ਵਿਰੁੱਧ, ਇਸ ਘਟਨਾ ਦੇ ਵਿਰੁੱਧ ਆਵਾਜ਼ ਉੱਠਣੀ ਸੁਭਾਵਿਕ ਸੀਗੀ। ਪਰ ਉਸ ਤੋਂ ਬਾਅਦ ਜਦੋਂ ਘਟਨਾ ਇਹ ਵਾਪਰਦੀ ਆ ਤੇ ਨਾਲ ਦੀ ਨਾਲ ਮਤਲਬ ਜਿਹੜੀਆਂ ਇੰਡੀਆ ਗਵਰਨਮੈਂਟ ਵੱਲੋਂ ਇਹਦੇ ਤੇ ਜੋ ਆਪਦਾ ਪ੍ਰਤੀਕਰਮ ਦਿੱਤਾ ਜਾਂਦਾ, ਉਹਦੇ ਵਿੱਚ ਮਤਲਬ ਸਿੱਧਾ ਉਹਨਾਂ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਆ, ਉਹਨਾਂ ਤੇ ਕੋਈ ਕਮੇਟੀ ਬਣਦੀ ਜਾਂ ਉਹਨਾਂ ਦੀ ਕੋਈ ਆਪਾਂ ਉਹਨਾਂ ਦੀ ਭਾਲ ਲਈ ਕੋਈ ਹੁੰਦਾ ਕੋਈ ਮਤਲਬ ਕਿਸੇ ਵੀ ਤਰ੍ਹਾਂ ਦਾ ਹੀ ਇਨਵੈਸਟੀਗੇਸ਼ਨ ਚੱਲਦੀ, ਸਿੱਧਾ ਹੀ ਮਤਲਬ ਇਹਦੇ ਨਾਲ ਕਿਉਂਕਿ ਪਾਕਿਸਤਾਨ ਨੂੰ ਦੋਸ਼ੀ ਠਹਿਰਾ ਕੇ ਤੇ ਇੱਕਦਮ ਉਹਦੇ ਨਾਲੋਂ ਹਰ ਤਰ੍ਹਾਂ ਦਾ ਤੋੜ ਵਿਛੋੜਾ ਵਪਾਰ ਦਾ ਹੋਰ ਸਾਰਾ। ਤੇ ਇੱਕ ਉਹ 'ਚ ਮੇਜਰ ਜਿਹੜੀ ਗੱਲ ਹੁੰਦੀ ਆ, ਉਹ ਹੈਗਾ ਜਿਹੜੇ ਇੰਡਸ ਵਾਟਰ ਟ੍ਰੀਟੀ ਜਿਹੜੀ, ਉਹਨੂੰ ਰੱਦ ਕਰਨ ਦਾ ਇੱਕ ਇਹ ਆਉਂਦਾ ਮੇਨ। ਜੇ ਆਪਾਂ ਪਿਛਲੇ ਸਮੇਂ 'ਚ ਦੇਖੀਏ, ਇਸ ਤਰ੍ਹਾਂ ਦੀ ਘਟਨਾ 2000 ਸੰਨ ਦੇ ਕਰੀਬ ਛੱਤੀ ਸਿੰਘਪੁਰਾ 'ਚ ਜਦੋਂ ਸਿੱਖਾਂ ਦਾ ਕਤਲੇਆਮ ਹੋਇਆ ਸੀ, ਉਦੋਂ ਵੀ ਸੇਮ ਜਿਹੀ ਗੱਲ ਹੀ ਸੀ। ਉਦੋਂ ਵੀ ਉਦੋਂ ਦੇ ਅਮਰੀਕਾ ਦੇ ਰਾਸ਼ਟਰਪਤੀ ਇੱਥੇ ਆਏ ਸੀ, ਬਿਲ ਕਲਿੰਟਨ। ਹੁਣ ਉਪ ਰਾਸ਼ਟਰਪਤੀ ਉੱਥੋਂ ਦੇ ਆਏ ਆ। ਸੋ ਜੇ ਆਪਾਂ ਦੇਖੀਏ ਦੋਨੋਂ ਘਟਨਾਵਾਂ ਨੂੰ, ਤਾਂ ਇੱਕ ਦੂਜੇ ਨਾਲ ਕਾਫੀ ਮਿਲਦੀਆਂ ਜੁਲਦੀਆਂ ਹੈਗੀਆਂ।
ਪਰ ਉਦੋਂ ਵੀ ਇਸ ਤਰ੍ਹਾਂ ਇੱਕਦਮ ਸਾਰਾ ਵਪਾਰ ਬੰਦ ਕਰ ਦੇਣਾ, ਇਸ ਤਰ੍ਹਾਂ ਦਾ ਨਹੀਂ ਕੁਛ ਹੋਇਆ। ਖਾਸ ਕਰਕੇ ਜਿਵੇਂ ਇੰਡਸ ਵਾਟਰ ਟ੍ਰੀਟੀ ਵਾਲਾ, ਇਹ ਹੁਣ ਤੱਕ ਕਦੇ ਇਸ ਤਰ੍ਹਾਂ ਰੱਦ ਕਰਨ ਵਾਲੀ ਗੱਲ ਨਹੀਂ ਸੀ ਬਣੀ। ਤੇ ਜੇ ਆਪਾਂ ਉਸ ਤੋਂ ਲਗਾਤਾਰ ਹੁਣ ਤੱਕ ਦੇਖਦੇ ਆ ਰਹੇ ਹਾਂ, ਉਸ ਤੋਂ ਬਾਅਦ ਪਾਣੀ ਦੇ ਮਸਲੇ ਤੇ ਲਗਾਤਾਰ, ਚਾਹੇ ਉਹ ਹੁਣ ਤੁਸੀਂ ਦੇਖੋ ਆਹ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਇਹਦੇ 'ਚ ਜਿਹੜਾ ਹਰਿਆਣੇ ਨੂੰ ਪਾਣੀ ਵੱਧ ਵਾਲੀ ਗੱਲ ਆ ਜਿਹੜੀ ਡਿਮਾਂਡ ਕਰਦਾ ਹਰਿਆਣਾ, ਉਹਦੇ ਤੇ ਪੰਜਾਬ ਤੇ ਹਰਿਆਣੇ ਦਾ ਜਿਹੜਾ ਆਪਸ 'ਚ ਜੋ ਚੱਲਿਆ ਜਾਂ ਇਹ ਸਾਰਾ ਹੀ ਲਗਾਤਾਰ ਇਹ ਪਾਣੀ ਦੇ ਉੱਤੇ ਫੋਕਸ ਹੋ ਰਹੀ ਹੈ ਗੱਲ। ਤੇ ਜੇ ਹੁਣ ਆਪਾਂ ਇਸ ਘਟਨਾ ਨੂੰ ਆਪਾਂ ਜਦੋਂ ਚੱਲਦੀ ਹੈ ਗੱਲ ਵੀ ਸਿੱਧਾ ਪਾਕਿਸਤਾਨ ਨੂੰ ਦੋਸ਼ ਇਸ ਤਰ੍ਹਾਂ ਠਹਿਰਾ ਦੇਣਾ, ਸੋ ਆਮ ਜਿਹੜੀ ਆਪਣੀ ਜਿਹੜੀ ਮਤਲਬ ਇੱਕ ਕਹਿ ਲਈਏ ਜਿਹੜੇ ਲੋਕ ਹੁੰਦੇ ਆ, ਖੁੰਡ ਚਰਚਾ ਹੁੰਦੀ ਆ ਜਾਂ ਆਮ ਲੋਕ ਗੱਲਾਂ ਕਰਦੇ ਆ ਜਦੋਂ ਇਸ ਬਾਰੇ, ਤਾਂ ਉਹਦੇ 'ਚ ਬੜੀਆਂ ਮਤਲਬ ਕੁਛ ਲੋਕਾਂ ਨੇ ਇਸ ਤਰ੍ਹਾਂ ਵੀ ਕਹਿੰਦਾ, ਜਿਵੇਂ ਆਮ ਹੀ ਤੁਸੀਂ ਦੇਖੋਗੇ ਸੋਸ਼ਲ ਮੀਡੀਆ ਤੇ ਵੀ ਟਿੱਪਣੀਆਂ ਆਉਂਦੀਆਂ ਰਹਿੰਦੀਆਂ, ਆਮ ਹੀ ਲੋਕਾਂ ਦਾ ਇਹ ਜਾਂਦਾ ਵੀ ਇਹਨਾਂ ਨੇ ਤਾਂ ਆਪ ਹੀ ਕਰਾਇਆ ਇਹ, ਜਿਵੇਂ ਉਹਦੇ 'ਚ ਸਰਕਾਰ ਨੂੰ ਹੀ ਇਹਦੇ 'ਚ ਬਹੁਤ ਲੋਕ ਇਸ ਤਰ੍ਹਾਂ ਸਮਝਦੇ ਵੀ ਹੋ ਸਕਦੇ ਆ ਵੀ ਇਹ ਆਪ ਇਹਨਾਂ ਨੇ ਕਰਾਇਆ। ਕੋਈ ਕਿਸੇ ਧਿਰ ਨੂੰ ਕਰਦਾ, ਕੋਈ ਕਿਸੇ ਧਿਰ ਨੂੰ ਇਹਦੇ 'ਚ ਇਸ ਜਿਹੜੀ ਮਤਲਬ ਹੈ ਤਾਂ ਇਹ ਇੱਕ ਤਰ੍ਹਾਂ ਦੀ ਸਾਜ਼ਿਸ਼ ਹੀ। ਉਹਦੇ ਪਿੱਛੇ ਕੌਣ ਆ, ਇਹਦੇ ਤਾਂ ਇਸ ਤਰ੍ਹਾਂ ਸਿੱਧਾ ਜਾਣਾ ਤਾਂ ਮੁਸ਼ਕਲ ਹੁੰਦਾ, ਕਿਉਂਕਿ ਆਪਣੇ ਕੋਲ ਇਸ ਤਰ੍ਹਾਂ ਦੀ ਕਿਸੇ ਦੀ ਪਹੁੰਚ ਨਹੀਂ ਹੁੰਦੀ ਕਿ ਜੋ ਪਿੱਛੇ ਆ ਉੱਥੋਂ ਤੱਕ ਸਿੱਧਾ ਹੀ ਪਹੁੰਚ ਆਪਾਂ ਸਮਝ ਲਈਏ ਵੀ ਆਹੀ ਧਿਰ ਆ। ਪਰ ਆਪਾਂ ਜੋ ਮਾਹੌਲ ਵਾਪਰਦਾ, ਜੋ ਉਹਦੇ ਚੋਂ ਦੇਖ ਕੇ ਵੀ ਕਿਹਦਾ ਨਫਾ ਨੁਕਸਾਨ ਆ, ਕਿਹੜੀ ਧਿਰ ਦਾ, ਉਹਦੇ ਚੋਂ ਇਹ ਅੰਦਾਜ਼ੇ ਜਾਂ ਲੱਗਣੇ ਹੁੰਦੇ ਆ, ਜਾਂ ਆਪਾਂ ਆਪਦੇ ਤੌਰ ਤੇ ਐਨਾਲਿਸਿਸ ਕਰਨਾ ਹੁੰਦਾ ਵੀ ਕੌਣ ਹੈ ਇਹਦੇ ਪਿੱਛੇ। ਸੋ ਜਿਹੜਾ ਇੱਥੋਂ ਦਾ ਮਤਲਬ ਜੋ ਇੱਥੋਂ ਦੀ ਗੌਰਮੈਂਟ ਆ ਜਾਂ ਉਹਦੇ ਪਿੱਛੇ ਜਿਹੜੀ ਧਿਰ ਉਹਨੂੰ ਗੌਰਮੈਂਟ ਨੂੰ ਸਰਕਾਰ ਨੂੰ ਚਲਾ ਰਹੀ, ਉਹਨਾਂ ਦਾ ਇੱਕ ਜੋ ਜਿਹਾ ਏਜੰਡਾ ਹੁਣ ਤੱਕ ਆ, ਉਹ ਦੋ ਫਿਰਕਿਆਂ ਦੇ ਵਿੱਚ ਪਾੜ ਪਾ ਕੇ ਰੱਖਣ ਵਾਲਾ ਜਾਂ ਉਸ ਤਰ੍ਹਾਂ, ਉਹਨਾਂ ਨੇ ਸਿੱਧਾ ਇਹਨੂੰ ਉਹ ਰੰਗਤ ਦੇਣ ਦੀ ਇਹਦੇ 'ਚ ਸਿੱਧਾ ਹੀ ਉੱਧਰ ਨੂੰ ਮਤਲਬ ਉਹਨਾਂ ਨੇ ਤਾਂ ਉਹਨੂੰ ਟਾਰਗੇਟ ਕਰਨਾ ਹੀ ਕਰਨਾ ਸੀ। ਪਰ ਜੇ ਆਪਾਂ ਇਹਨੂੰ ਹੋਰ ਤਰ੍ਹਾਂ ਦੇਖਦੇ ਹਾਂ, ਕਈ ਲੋਕ ਇਸ ਤਰ੍ਹਾਂ ਵੀ ਇਹ ਵੀ ਇਹਦੇ ਪਿੱਛੇ ਕੁਛ ਇਸ ਤਰ੍ਹਾਂ ਵੀ ਮੰਨਦੇ ਹੋ ਸਕਦੇ ਵੀ ਜਿਵੇਂ ਇੰਡੀਅਨ ਗੌਰਮੈਂਟ ਕਹਿੰਦੀ ਵੀ ਪਿੱਛੇ ਦੇ ਪਾਕਿਸਤਾਨ ਆ ਜਾਂ ਦੂਸਰਾ ਮੁਲਕ, ਤੇ ਕੋਈ ਜਿਵੇਂ ਆਮ ਲੋਕਾਂ 'ਚ ਖੁੰਡ ਚਰਚਾ, ਕੋਈ ਇਹਦੇ ਪਿੱਛੇ ਸਰਕਾਰ ਦੇ ਵੱਲੋਂ ਆਪਦੇ ਵੱਲੋਂ ਕਰਵਾਇਆ ਕਹਿ ਮਤਲਬ ਮੰਨਦੇ ਆ ਇਸ ਤਰ੍ਹਾਂ। ਸੋ ਜਦੋਂ ਆਪਾਂ ਇੱਥੇ ਗੱਲ ਕਰਦੇ ਹਾਂ ਤੇ ਆਪਾਂ ਨੂੰ ਵੀ ਦੇਖਣਾ ਇਹ ਹੁੰਦਾ ਵੀ ਇਹਦੇ ਪਿੱਛੇ ਇਹਦੇ 'ਚ ਧਿਰਾਂ ਕਿਹੜੀਆਂ ਕਿਹੜੀਆਂ ਇਨਵੋਲਵ ਆ, ਜਾਂ ਕੋਈ ਹੋਰ ਧਿਰ ਵੀ ਹੋ ਸਕਦੀ ਹੈ ਜਿਹੜੀ ਸਿੱਧੇ ਰੂਪ 'ਚ ਇਹਨਾਂ 'ਚ ਇਨਵੋਲਵ ਨਾ ਹੋਵੇ, ਪਰ ਪਿੱਛੋਂ ਰਹਿ ਕੇ ਕੋਈ ਇਹਦੇ 'ਚ ਉਹਦਾ ਕੋਈ ਇੰਟਰਸਟ ਜੁੜਿਆ ਹੋਵੇ ਇਹਦੇ ਪਿੱਛੇ ਨਾਲ।
ਸੋ ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਹੋਰ ਘੋਖ ਕੇ ਇਹਦੇ ਤੇ ਆਪਾਂ ਦੇਖਦੇ ਹਾਂ ਇਸ ਸਾਰੀ ਗੱਲ ਨੂੰ, ਤੇ ਇਹਦੇ 'ਚ ਇੱਕ ਗੱਲ ਹੋਰ ਕਾਮਨ ਆ ਕਿ ਇਹਦੇ ਪਿੱਛੇ ਜਦੋਂ ਦੋਨੋਂ ਜਿਹੜੀਆਂ, ਜਿਵੇਂ ਪਿਛਲੀ ਘਟਨਾ ਵੀ ਵਾਪਰੀ, ਹੁਣ ਵੀ ਜਿਵੇਂ US ਦੇ ਇੱਥੇ ਆਏ ਹੋਏ ਸੀ ਤੇ ਉਹਨਾਂ ਦੀ ਇਨਵੋਲਵਮੈਂਟ ਇਹਦੇ ਵਿੱਚ ਹੈਗੀ।
ਜੀ।
ਤੇ ਹੋਰ ਜਿਹੜੀ ਦੁਨੀਆ ਤੇ ਚੱਲ ਰਿਹਾ, ਜਿਵੇਂ ਹੋਰ ਵਾਰ ਚੱਲ ਰਹੀ ਆ, ਯੂਕਰੇਨ ਵਾਲੀ ਵਾਰ ਚੱਲੀ ਜਾਂਦੀ ਆ, ਇੱਧਰੋਂ ਹੋਰ ਵੀ ਕਈ ਜੰਗ ਦੇ ਸੈਂਟਰ ਆ, ਜਿਵੇਂ ਇਜ਼ਰਾਈਲ ਵਾਲਾ ਹੈਗਾ, ਤੇ ਇਸ ਤਰ੍ਹਾਂ ਬੜੇ ਥਾਵਾਂ ਤੇ ਮਤਲਬ ਦੋਨੋਂ ਜਿਹੜੀਆਂ ਦੋ ਵੱਡੀਆਂ ਖੇਮੇ ਬਣ ਚੁੱਕੇ ਆ ਸੰਸਾਰ ਪੱਧਰ ਤੇ।
ਫਿਲਸਤੀਨ ਵਾਲੀ।
ਇੱਕ ਪਾਸੇ ਰੂਸ ਚੀਨ ਵਾਲਾ ਜਿਹੜਾ ਖੇਮਾ, ਦੂਜੇ ਪਾਸੇ ਅਮਰੀਕਾ ਵਾਲਾ ਖੇਮਾ। ਤੇ ਇਹਦੇ ਵਿੱਚ ਉਹਨਾਂ ਦੀ ਇਸ ਜਦੋਂ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਦੂਜੇ ਦੇਸ਼ਾਂ ਦੇ ਵਿੱਚ ਆਪਦੇ ਇਸ ਤਰ੍ਹਾਂ ਦੇ ਕਈ ਵਾਰੀ ਮਾਹੌਲ ਵੀ ਬਣਾਏ ਜਾਂਦੇ ਆ, ਜਿੱਥੇ ਛੋਟੇ ਛੋਟੇ ਜਿਵੇਂ ਸੈਂਟਰ ਬਣ ਜਾਂਦੇ ਆ ਜੰਗ ਦੇ। ਤਾਂ ਉਹਦੇ ਵਿੱਚ ਵੀ ਉਹ ਆਪਾਂ ਉਹਦੇ ਚੋਂ ਵੀ ਇਹਨੂੰ ਪਾਸੇ ਰੱਖ ਕੇ ਨਹੀਂ ਦੇਖ ਸਕਦੇ, ਕਿਉਂਕਿ ਜਦੋਂ ਜਿਵੇਂ ਤੋਂ ਆਪਾਂ ਅਗਲੀ ਗੱਲ ਦੇਖਦੇ ਹਾਂ ਜਿਹੜੀ ਹੁਣ ਲਗਾਤਾਰ ਪਾਣੀ ਤੇ ਚੱਲ ਰਹੀ ਆ। ਤੁਸੀਂ ਦੇਖੋ, ਆਪਾਂ ਕਾਫੀ ਦੇਰ ਤੋਂ ਤੁਸੀਂ ਵੀ ਆਪਾਂ ਸੁਣਦੇ ਹੁੰਦੇ ਆ ਕਿ ਯਾਰ ਜਦੋਂ ਅਗਲੀ ਕਿਤੇ ਹੁਣ ਜੰਗਾਂ ਪਾਣੀ ਤੇ ਹੋਇਆ ਕਰਨਗੀਆਂ। ਤਾਂ ਹੁਣ ਜਿਹੜੀ ਗੱਲ ਆ ਇੱਥੇ, ਜਿਹੜੀ ਦੋ ਦੇਸ਼ ਇੱਕ ਦੂਜੇ ਨਾਲ ਹੁਣ ਵਾਰ ਦੀ ਸਿਚੁਏਸ਼ਨ 'ਚ ਹੈਗੇ ਆ ਇੱਕ ਦੂਜੇ ਨਾਲ, ਜਿਵੇਂ ਇਹ ਮਾਹੌਲ ਬਣਿਆ ਹੋਇਆ ਪਾਕਿਸਤਾਨ ਦਾ ਤੇ ਇੰਡੀਆ ਦਾ, ਉਹਦੇ ਵਿੱਚ ਸਾਰੀ ਗੱਲ ਪਾਣੀ ਦੇ ਆਲੇ ਦੁਆਲੇ ਚੱਲ ਰਹੀ। ਜਿਵੇਂ ਇਹਨਾਂ ਨੇ ਉਹਦਾ ਕਹਿੰਦੇ ਵੀ ਅਸੀਂ ਪਾਣੀ ਬੰਦ ਕਰ ਦੇਣਾ।
ਜੀ।
ਤੇ ਜੇ ਉਹਦਾ ਪਾਣੀ ਬੰਦ ਹੁੰਦਾ ਕਰਦੇ ਆ ਇਹ, ਪਹਿਲੀ ਗੱਲ ਹੁੰਦਾ ਨਹੀਂ ਹੁੰਦਾ ਉਹ ਅਲੱਗ ਗੱਲ ਆ, ਪਰ ਜੇ ਆਪਾਂ ਮੰਨ ਲਈਏ ਚਲੋ ਹੁੰਦਾ ਉਹਨਾਂ ਦਾ ਪਾਣੀ ਬੰਦ, ਜਿਵੇਂ ਕਹਿੰਦੇ ਸੀ ਪਾਣੀ ਬੰਦ ਕਰ ਦੇਣਾ, ਤਾਂ ਪਾਕਿਸਤਾਨ ਦਾ ਇੱਥੇ ਕੀ ਰਿਐਕਸ਼ਨ ਹੋਊ? ਵਾਰ ਦੀ ਸਿਚੁਏਸ਼ਨ ਤਾਂ ਉੱਥੇ ਬਣ ਹੀ ਜਾਣੀ ਹੈ ਜਦੋਂ ਤੁਸੀਂ, ਕਿਉਂਕਿ ਉਹਨਾਂ ਦੀ ਡਿਪੈਂਡੈਂਸੀ ਬਹੁਤ ਹੈ ਇਸ ਪਾਣੀ ਤੇ। ਪਰ ਜੇ ਦੂਜਾ ਪੱਖ ਦੇਖੀਏ ਇੰਡੀਆ ਦਾ, ਇਹਨਾਂ ਨੂੰ ਵੀ ਪਾਣੀ ਦੀ ਜਿਹੜੀ ਪਿੱਛੇ ਉਹ ਜਿਹੜੀ ਇੰਡਸ ਵਾਟਰ ਟ੍ਰੀਟੀ ਹੋਈ ਆ, ਉਦੋਂ ਦੇ ਟਾਈਮ ਨਾਲ ਹੋਈ ਆ, ਉਦੋਂ ਹਾਲਾਤ ਬਹੁਤ ਹੁਣ ਬਦਲ ਗਏ ਆ। ਪਾਣੀ ਦੀਆਂ ਲੋੜਾਂ ਬਹੁਤ ਜ਼ਿਆਦਾ ਵੱਧ ਗਈਆਂ, ਚਾਹੇ ਉਹ ਇੰਡੀਆ ਦੀਆਂ ਵੀ ਵੱਧ ਗਈਆਂ। ਤੇ ਇਹਨਾਂ ਨੇ ਵੀ ਜਿਵੇਂ ਕੁਇਕ ਰਿਐਕਸ਼ਨ ਇਹਦੇ ਚੋਂ ਸਿੱਧਾ ਵਾਟਰ ਟ੍ਰੀਟੀ ਤੇ ਲੈ ਜਾਣੀ ਗੱਲ ਨੂੰ। ਇਹਦੇ ਨਾਲ ਸਾਰੀ ਮਾਹੌਲ ਤਾਂ ਪੂਰਾ ਟੈਂਸ ਬਣਿਆ ਹੋਇਆ। ਹੁਣ ਆਮ ਲੋਕ ਤਾਂ ਇਹ ਵੀ ਕਹਿੰਦੇ ਵੀ ਨਹੀਂ, ਇਦਾਂ ਹੋਣਾ ਕੁਛ ਨਹੀਂ, ਨਹੀਂ ਇੱਕ ਦੂਜੇ ਨੂੰ ਵੈਸੇ ਹੀ ਡਰਾਉਂਦੇ ਆ, ਪਰ ਇਹਨੂੰ ਆਪਾਂ ਐਂ ਮੰਨ ਕੇ ਨਹੀਂ ਚੱਲ ਸਕਦੇ ਵੀ ਨਹੀਂ ਹੋਣਾ। ਜਿੱਧਰ ਨੂੰ ਗੱਲ ਜਾ ਰਹੀ ਹੈ, ਇਹ ਹੋ ਵੀ ਸਕਦਾ ਇਹਦੇ 'ਚ। ਪਰ ਜੇ ਹੁੰਦਾ, ਜੇ ਮੰਨ ਲਓ ਇਹਨਾਂ ਦੀ ਲੱਗਦੀ ਹੈ, ਇਹ ਇੱਕ ਦੂਜੇ ਨਾਲ ਟਸਲ ਚ ਆਉਂਦੇ ਆ ਦੋਨੋਂ, ਇੱਕ ਦੂਜੇ ਹਮਲਾ ਹੁੰਦਾ ਜਾਂ ਕਿਸੇ ਵੀ ਤਰ੍ਹਾਂ, ਤਾਂ ਇਹਦੇ ਵਿੱਚ ਸੁਭਾਵਿਕ ਆ ਕਿ ਇਹਦੇ ਵਿੱਚ ਹੋਰ ਵੀ ਆਲੇ ਦੁਆਲੇ ਦੇ ਕੰਟਰੀ ਇਨਵੋਲਵ ਹੋਣਗੇ, ਜਿਵੇਂ ਸਾਡੇ ਨਾਲੋਂ ਅੱਪਰ ਸਾਡੇ ਨਾਰਥ ਵਾਲੇ ਪਾਸੇ ਚਾਈਨਾ ਲੱਗਦਾ। ਪਾਣੀ ਦੇ ਮਸਲੇ ਤੇ ਜੇ ਪਾਣੀ ਦੇ ਉੱਤੇ ਗੱਲ ਆਉਂਦੀ ਆ ਤਾਂ ਉਹ ਸਾਡਾ ਅਪਰ ਰਿਪੇਰੀਅਨ ਕੰਟਰੀ ਹੈ, ਜਿੱਥੋਂ ਦਰਿਆ ਸ਼ੁਰੂ ਹੁੰਦੇ ਜਿਹੜੇ ਸਾਰੇ, ਚਾਹੇ ਕਸ਼ਮੀਰ ਵਿੱਚ ਦੀ ਐਂਟਰ ਹੁੰਦੇ, ਚਾਹੇ ਪੰਜਾਬ ਵਿੱਚ। ਤਾਂ ਚਾਈਨਾ ਨੇ ਇਹਦੇ ਚ ਇਨਵੋਲਵ ਹੋਣਾ ਹੀ ਹੋਣਾ ਇਸ ਗੱਲ ਦੇ ਵਿੱਚ।
ਜੀ।
ਤਾਂ ਇਹ ਤੋਂ ਆਪਾਂ ਐਂ ਵੀ ਨਹੀਂ ਡਿਨਾਈ ਕਰ ਸਕਦੇ ਵੀ ਤੀਜੀ ਧਿਰ ਜਦੋਂ ਆਪਾਂ ਕਹਿੰਦੇ ਆ, ਉਹ ਇੱਕ ਤੀਜੀ ਫੋਰਸ ਦਾ ਇਹ ਇੰਟਰਸਟ ਤਾਂ ਹੋ ਹੀ ਸਕਦਾ ਵੀ ਇੱਥੇ ਚਾਈਨਾ ਨੂੰ ਇਸ ਖਿੱਤੇ 'ਚ ਉਲਝਾਇਆ ਜਾਵੇ। ਜੇ ਚਾਈਨਾ ਤੇ ਇੱਧਰੋਂ ਜਦੋਂ ਚਾਈਨਾ ਉਲਝੂਗਾ, ਉਹ ਓਬਵੀਅਸਲੀ ਉਹਦੀ ਜ਼ਿਆਦਾ ਇੰਟਰਸਟ ਪਾਕਿਸਤਾਨ ਵੱਲ ਹੈਗੇ, ਕਿਉਂਕਿ ਉਹਦੇ ਵਿੱਚ ਦੀ ਉਹਦੀ ਜਿੰਨੀ ਇਨਵੈਸਟਮੈਂਟ ਹੋ ਚੁੱਕੀ ਆ ਜਾਂ ਜਿਵੇਂ ਉਹ ਅੱਗਿਓਂ ਬੰਦਰਗਾਹ ਤੱਕ ਆਪਦੀ ਰੋਡ ਜਾਂ ਸਾਰਾ ਕੁਝ ਉਹਦਾ ਪਲਾਨ ਆ ਜਿਵੇਂ ਹੈਗਾ, ਉਹਦੇ 'ਚ ਉਹਦਾ ਜੇ ਉਧਰ ਇੰਟਰਸਟ ਹੁੰਦਾ ਤਾਂ ਇਹਦੇ 'ਚ ਇਹ ਜਿਹੜੀ ਇੰਡੀਆ ਵਾਲੀ ਆ, ਇਹਨੇ ਓਬਵੀਅਸਲੀ ਦੂਜੀ ਧਿਰ ਨਾਲ ਖੜਨਾ। ਸੋ ਇਹਦੇ ਨਾਲ ਇੱਕ ਤਾਂ ਉਹਨਾਂ ਦੇ ਜਿਵੇਂ ਉਸ ਧਿਰ ਵਾਲੇ ਪਾਸੇ ਨੂੰ ਇਹ ਉਸ ਖੇਮੇ ਦਾ ਮੈਂਬਰ ਬਣ ਜਾਂਦਾ ਇਸ ਨਾਲ। ਦੂਜਾ ਇਹ ਦੋਨੇ ਕੰਟਰੀ ਜੇ ਉਲਝਦੇ ਆ ਤਾਂ ਉਹਦੇ 'ਚ ਇੱਕ ਉਲਝਣ ਦੇ ਨਾਲ ਵੀਕ ਤਾਂ ਹੋਊਗਾ ਹੀ। ਚਾਹੇ ਉਹ ਜਦੋਂ ਵੀ ਕਿਤੇ ਕੋਈ ਉਲਝਦਾ ਹੈ, ਉਹਦਾ ਦੂਜੇ ਪਾਸੇ ਉਹ ਓਨਾ ਫੋਕਸ ਨਹੀਂ ਰਹਿੰਦਾ, ਇਹ ਤਾਂ ਹੈਗਾ ਹੀ ਆ। ਪਰ ਜਿਹੜੀ ਸਭ ਤੋਂ ਮਾੜੀ ਗੱਲ ਆ, ਉਹ ਇਹ ਆ ਕਿ ਇਹ ਜਿਹੜੀ ਸਾਰੀ ਜਿਹੜੀ ਇਹ ਪਾਣੀ ਦੀ ਗੱਲ ਆ, ਇਹ ਸਾਰੀ ਸੈਂਟਰ ਪੁਆਇੰਟ ਇਹਦਾ ਹੁਣ ਇਸ ਟਾਈਮ ਪੰਜਾਬ ਹੋ ਗਿਆ। ਜੇ ਇਹੋ ਜਿਹੀ ਵਾਰ ਦੀ ਕੋਈ ਗੱਲ ਬਣਦੀ ਆ ਤੇ ਚਾਹੇ ਪੰਜਾਬ ਦੇ ਵਿੱਚ, ਪੰਜਾਬ ਦਾ ਮਾਹੌਲ ਕੋਈ ਇਸ ਕਿਸਮ ਦਾ ਨਹੀਂ ਗਾ ਪੰਜਾਬ ਦਾ ਕਿ ਪੰਜਾਬ ਕੋਈ ਲੜਨ ਦੇ ਰੌਂਜ ਦੇ ਵਿੱਚ ਨਹੀਂ, ਖਾਸ ਕਰਕੇ ਉਧਰਲੇ ਪੰਜਾਬ ਨਾਲ। ਪਰ ਇਹਦੇ ਵਿੱਚ ਮੈਨੂੰ ਤਾਂ ਇਹ ਵੀ ਲੱਗਦਾ ਜਿਵੇਂ ਇਸ ਟਾਈਮ ਦੇ ਉੱਤੇ ਆ ਕੇ ਇਹ ਜਿਹੜਾ ਖੜਾ ਕੀਤਾ ਗਿਆ ਹਰਿਆਣੇ ਨਾਲ ਜਾਂ ਹੋਰ, ਇਹ ਵੀ ਇੱਕ ਜਿਵੇਂ ਆਈਸੋਲੇਟ ਕਰਨ ਵਾਲੀ ਗੱਲ ਆ ਪੰਜਾਬ ਨੂੰ ਵੀ ਇਹਦਾ ਜਿਹੜਾ ਇਹ ਜਿਵੇਂ ਪਿਛਲੇ ਕਿਸਾਨੀ ਮੋਰਚੇ 'ਚ ਜਾਂ ਹੋਰ ਪਿਛਲੇ ਟਾਈਮ ਦੇ ਵਿੱਚ ਨੇੜਤਾ ਕਾਫੀ ਹਰਿਆਣੇ ਪੰਜਾਬ ਦੀ ਜਾਂ ਬਣੀ ਸੀ ਵੀ ਜਾਂ ਆਲੇ ਦੁਆਲੇ, ਇੱਥੋਂ ਇੱਕ ਵੀ ਉਹਨੂੰ ਵੀ ਇਹਨੂੰ ਇਹੋ ਜਿਹੇ ਇਸ਼ੂ ਖੜੇ ਕਰਕੇ ਉਹਨੂੰ ਇਹਨੂੰ ਆਈਸੋਲੇਟ ਕੀਤਾ ਜਾਵੇ ਇਹਦੇ ਵਿੱਚ।
ਜੀ।
ਪਰ ਇਹ ਸਾਰੇ ਦੇ ਵਿੱਚ ਜੇ ਹੁੰਦਾ ਤੇ ਨੁਕਸਾਨ ਸਾਰਾ ਖਾਸ ਕਰਕੇ ਪੰਜਾਬ ਦਾ, ਪਿਛਲੇ ਸਮੇਂ ਦੇ ਵਿੱਚ ਵੀ ਪੰਜਾਬ ਤੇ ਪੰਜਾਬ ਦਾ ਨੁਕਸਾਨ ਹੁੰਦਾ ਤੇ ਪੰਜਾਬ ਨੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਆਪਦਾ ਅਸਲੀ ਸੁਭਾਅ ਦਿਖਾਇਆ ਜਿਵੇਂ ਇਹਦਾ ਹੈਗਾ ਇਹਦੇ ਪੰਜਾਬ ਦਾ, ਚਾਹੇ ਉਹ ਕਿਸਾਨੀ ਮੋਰਚੇ ਦਾ ਲਾ ਲਓ ਜਾਂ ਹੁਣ ਵੀ ਲਗਾਤਾਰ ਜਿਵੇਂ ਇਹਨਾਂ ਨੂੰ ਜੇ ਕੋਈ ਕੋਈ ਟੱਕਰ ਦਾ ਜਾਂ ਕਹਿ ਲਓ ਜਿੰਨੀ ਵੀ ਕਿਤੋਂ, ਤਾਂ ਉਹ ਪੰਜਾਬ ਹੀ ਹੈ।
ਹੂੰ। ਜੀ।
ਤਾਂ ਉਹਦੇ 'ਚ ਪੰਜਾਬ ਨੂੰ ਜੇ ਇੱਥੇ ਹੁੰਦਾ ਤੇ ਸਾਰਾ ਨੁਕਸਾਨ ਪੰਜਾਬ ਨੂੰ ਹੀ, ਮਤਲਬ ਮੈਨੂੰ ਲੱਗਦਾ ਕਿ ਇਹਦੇ 'ਚ ਹੈਗਾ ਨੁਕਸਾਨ ਵੀ ਪੰਜਾਬ ਦਾ, ਤੇ ਮੈਨੂੰ ਤਾਂ ਐਂ ਲੱਗਦਾ ਕਿ ਮਿੱਥ ਕੇ ਕਰਨ ਵਾਲੀ ਗੱਲ ਆ ਪੰਜਾਬ ਨੂੰ।
ਹੂੰ।
ਵੀ ਪੰਜਾਬ ਨੂੰ ਪਿਛਲੇ ਸਮੇਂ ਤੋਂ ਹੀ ਵੈਸੇ ਤਾਂ ਇਹ ਹੈਗਾ ਕਿ ਪੰਜਾਬ ਨਾਲ ਦਰਾਂਝਾ ਵੀ ਹੋਇਆ, ਪੰਜਾਬ ਦੇ ਵਿੱਚ ਪਾਣੀ ਦੇ ਮਸਲੇ ਤੇ ਹੀ ਹੋਇਆ ਤੇ ਧਰਤੀ ਵੰਡ ਕੇ ਰੱਖਤੀ। ਪਰ ਹੁਣ ਵੀ ਜਿਵੇਂ ਇਹਨੂੰ ਇਹ ਸਾਰੇ ਨੂੰ ਸੈਂਟਰ ਇਹਨੂੰ ਪੰਜਾਬ ਬਣਾ ਲਿਆ
ਹੂੰ।
ਤੇ ਇਹਨੂੰ ਸੈਂਟਰ ਭਾਵੇਂ ਇਹ ਆ, ਪਰ ਇਹਨੂੰ ਆਪਾਂ ਇੰਟਰਨੈਸ਼ਨਲ ਜਿਹੜੀ ਸਾਰੀ ਚੱਲ ਰਹੀ ਆ, ਮੈਂ ਇਹਨੂੰ ਉਹਦੇ ਹਿੱਸੇ 'ਚੋਂ ਹੀ ਇੱਕ ਉਹਦਾ ਪਾਰਟ ਮੰਨ ਕੇ, ਮੇਰੀ ਸਮਝ ਤਾਂ ਇੱਦਾਂ ਕਹਿੰਦੀ ਆ ਕਿ ਉਹਦਾ ਇਹ ਉਸ 'ਚੋਂ ਹੀ ਇੱਕ ਇਹਨੂੰ ਸੈਂਟਰ ਬਣਾਉਣ ਨੂੰ ਜਾਂ ਚੀਨ ਨੂੰ ਦੇ ਨਾਲ ਇੱਥੇ ਇਸ ਖਿੱਤੇ ਦੇ ਵਿੱਚ ਇੱਥੇ ਕੁਛ ਨਾ ਕੁਛ ਡਿਸਟਰਬੈਂਸ ਕਰਕੇ ਤੇ ਨਾਲ ਦੀ ਨਾਲ ਜਿੰਨਾ ਮਤਲਬ ਇਸ ਖਿੱਤੇ ਦਾ ਹੋਰ ਨੁਕਸਾਨ ਕੀਤਾ ਜਾ ਸਕਦਾ, ਉਹ ਕਰਨ ਦਾ ਇਹਨਾਂ ਦਾ ਹੈਗਾ।
ਹੂੰ। ਜੀ।
ਤੇ ਇਹ ਦੋ ਤਰ੍ਹਾਂ ਨਾਲ ਇਹ ਤਾਂ ਨੁਕਸਾਨ ਹੋਣ ਦੇ ਹੈਗੇ ਇਹਦੇ ਵਿੱਚ। ਇੱਕ ਤਾਂ ਜੋ ਪਾਣੀ ਦਾ ਤਾਂ ਹੈਗਾ ਹੀ ਹੈਗਾ, ਪਾਣੀ ਹੀ ਸਾਰਾ ਹੈਗਾ ਇੱਥੋਂ ਦੀ, ਪਾਣੀ ਪੰਜਾਬ ਦੀ, ਤੇ ਪਾਣੀ ਦੇ ਤਾਂ ਹੈਗਾ ਹੀ ਹੈ।
ਹੂੰ। ਹੂੰ।
ਪਾਣੀ ਨਾਲ ਜਿਵੇਂ ਪਿਛਲੇ ਇਹਨਾਂ ਦੇ ਚੱਲ ਰਿਹਾ ਹੈ ਹੁਣ ਕਿ ਇਹਦਾ ਸਾਰਾ ਜੋ ਹੁਣ ਉਹ ਅਸਲ ਤਾਂ ਇਹ ਸਾਰੀ ਨਵੇਂ ਸਿਰੇ ਤੋਂ ਲੋੜ ਕਿੰਨੀ ਆ ਪੰਜਾਬ ਦੀ ਤੇ ਇਹਦੇ ਤੇ ਕਰਨ ਵਾਲੀ ਆ ਗੱਲ, ਪਰ ਉਹ ਅਗਲੇ ਕਲੇਮ ਕਰਦੇ ਆ ਕਿ ਸਾਡਾ ਤਾਂ ਹਿੱਸਾ ਇੰਨਾ ਬਣਦਾ ਜਾਂ ਹੋਰ।
ਜੀ। ਹੂੰ।
ਪਰ ਇਸ ਗੱਲ ਤੇ ਆਉਣ ਦੀ ਬਜਾਏ ਸਾਰੀਆਂ ਧਿਰਾਂ ਨੂੰ ਹੀ ਕਿ ਜਿਹੜਾ ਹਰਿਆਣੇ ਜਾਂ ਹੋਰ ਜਿਹੜੀਆਂ ਕਰਦੇ ਹੋ, ਇਹਦੇ ਵਿੱਚ ਜਿਹੜਾ ਜਿਵੇਂ ਜਮਨਾ ਨੂੰ ਬਾਹਰ ਰੱਖਿਆ ਗਿਆ, ਜੇ ਰਿਪੇਰੀਅਨ ਸਿਧਾਂਤ ਮੁਤਾਬਕ ਹੀ ਆਪਾਂ ਪਾਣੀ ਦੀ ਵੰਡ ਦੀ ਗੱਲ ਕਰੀਏ ਤਾਂ ਯਮੁਨਾ ਦੇ ਵਿੱਚ ਹਰਿਆਣੇ ਦਾ ਹਿੱਸਾ ਬਣਦਾ, ਉਹਨੂੰ ਵਿੱਚ ਜਦੋਂ ਕਾਊਂਟ ਹੁੰਦਾ, ਉਹਨੂੰ ਕਦੇ ਕਾਊਂਟ ਨਹੀਂ ਕੀਤਾ ਜਾਂਦਾ, ਨਾ ਹੁਣ ਗੱਲ ਚੱਲ ਰਹੀ ਹੈ
ਹੂੰ। ਹੂੰ। ਹੂੰ।
ਤੇ ਉਹਨੂੰ ਕੀਤਾ ਜਾਣਾ ਚਾਹੀਦਾ ਵਿੱਚ ਕਾਊਂਟ।
ਜੀ।
ਤੇ ਬਾਕੀ ਇਹਦੇ ਤੇ ਬਾਕੀ ਪੰਜਾਬ ਨੂੰ ਇਹਦੇ ਤੇ ਪੂਰਾ ਰਿਐਕਟ ਕਰਨਾ ਚਾਹੀਦਾ। ਇੱਕ ਤਾਂ ਐਂਟੀ ਵਾਰ ਜਿਹੜਾ ਕੋਈ ਮਾਹੌਲ ਬਣਦਾ ਤਾਂ,
ਹੂੰ।
ਵੈਸੇ ਪੰਜਾਬ 'ਚ ਕੋਈ ਵਾਰ ਦੇ ਪੱਖ ਦਾ ਕੋਈ ਮਾਹੌਲ ਨਹੀਂ ਗਾ ਤੇ ਪੰਜਾਬ ਦੇਖੋ ਕਿਵੇਂ ਇਹਦੇ ਤੇ ਰਿਐਕਟ ਕਰਦਾ, ਪਰ ਹੈ ਮੰਦਭਾਗਾ ਪੰਜਾਬ ਲਈ।
ਹੂੰ ਹੂੰ। ਜੀ। ਅੱਛਾ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਗਾ ਕਿ ਜੋ ਉਸ ਦਿਨ ਪਹਿਲਗਾਮ ਦੀ ਘਟਨਾ ਘਟੀ ਹੈਗੀ ਆ, ਭਾਵੇਂ ਉਹਦੇ ਪਿੱਛੇ ਸਿੱਧੇ ਤੌਰ ਦੇ ਉੱਤੇ ਭਾਰਤੀ ਸਿਆਸਤ ਨਾ ਵੀ ਹੋਵੇ, ਪਰ ਕਿਤੇ ਨਾ ਕਿਤੇ ਉਸ ਘਟਨਾ ਨੂੰ ਆਧਾਰ ਬਣਾ ਕੇ ਹੁਣ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ ਹੈਗਾ? ਕਿਉਂਕਿ ਹਲੇ ਕੱਲ੍ਹ ਹੀ ਆ ਜਿਹੜਾ, ਭਾਵੇਂ ਪਹਿਲਾਂ ਤਾਂ ਮਾਨ ਸਾਹਿਬ ਵੱਲੋਂ, ਇਹਨਾਂ ਦੀ ਪਾਰਟੀ ਵੱਲੋਂ ਜਦੋਂ ਟੋਟਲ ਤੌਰ ਦੇ ਉੱਤੇ ਜਿਹੜਾ ਜਿੰਨਾ ਵੀ ਡੈਮ ਸੇਫਟੀ ਐਕਟ ਹੈਗਾ, ਉਹ ਕੇਂਦਰ ਸਰਕਾਰ ਦੇ ਹੱਥ ਦੇ ਵਿੱਚ ਚਲਾ ਗਿਆ ਸੀਗਾ। ਉਦੋਂ ਮਾਨ ਸਰਕਾਰ ਬੋਲੀ ਨਹੀਂ ਗੀ। ਕੱਲ੍ਹ ਇੱਕੇਦਮ ਸਾਰਿਆਂ ਨੂੰ ਹੇਜ ਜਾਗ ਪਿਆ, ਤੇ ਕਿਵੇਂ ਦੇਖਦੇ ਹੋ ਇਸ
ਮੈਂ ਇਹੀ ਕਹਿਣਾ ਕਿ ਜਿਹੜਾ ਪਾਣੀ ਦਾ ਇਸ਼ੂ ਹੈ, ਕੋਈ ਨਵਾਂ ਤਾਂ ਉੱਠਿਆ ਨਹੀਂ। ਇਹਦਾ ਪਾਣੀ ਦਾ ਤਾਂ ਇਸ਼ੂ ਬਹੁਤ ਲੰਬੇ ਸਮੇਂ ਤੋਂ ਆ। ਜਿਹੜੀ ਤੁਸੀਂ ਗੱਲ ਜ਼ਿਕਰ ਕੀਤਾ ਡੈਮ ਸੇਫਟੀ ਐਕਟ ਦਾ, ਉਦੋਂ ਇਹਨਾਂ ਦਾ ਕੋਈ ਰਿਐਕਟ ਨਹੀਂ ਸੀ ਇਹ 'ਤੇ, ਜਦੋਂ ਉਹਦੇ ਆੜ ਦੇ ਵਿੱਚ ਇਹਨਾਂ ਨੇ ਇਹ 'ਤੇ ਕਬਜ਼ਾ ਕੀਤਾ। ਤੇ ਹੁਣ ਅਚਨਚੇਤ ਇਹਦੇ ਤੇ ਇੰਨੀ ਜ਼ਿਆਦਾ ਮਤਲਬ ਹੱਥਾਂ ਪੈਰਾਂ 'ਚ ਆ ਜਾਣਾ ਇੱਕਦਮ। ਚਲੋ ਠੀਕ ਆ, ਵਧੀਆ ਗੱਲ ਆ, ਆਉਣਾ ਚਾਹੀਦਾ, ਇਉਂ ਨਹੀਂ ਗੱਲ ਵੀ ਪੰਜਾਬ, ਪਰ ਜਦੋਂ ਟਾਈਮ ਸੀਗਾ ਉਦੋਂ ਉਹ 'ਤੇ ਕੋਈ ਮਤਲਬ ਉਹਨੂੰ ਗੌਲੀ ਨਹੀਂ ਗੱਲ। ਹੁਣ ਜਦੋਂ ਜਮਾਂ ਸਿਰ ਤੇ ਆ ਖੜ੍ਹੀ, ਹੁਣ ਤੁਸੀਂ ਉਹਦੇ ਤੇ ਮਤਲਬ ਆਪਦਾ ਇਹ ਕਰਦੇ ਹੋ। ਉਹੀ ਗੱਲ ਮੈਂ ਕਹਿੰਦਾ ਕਿ ਇਹ ਸਾਰਾ ਅਸਲ ਦੇ ਵਿੱਚ ਇਹਨੂੰ ਇੱਕ ਹੋਰ ਪੱਖ ਤੋਂ ਵੀ ਦੇਖਿਆ ਜਾਣਾ ਚਾਹੀਦਾ ਕਿ ਇਹ ਸਾਰੀ, ਕਿਉਂਕਿ ਜਦੋਂ ਇੰਡਸ ਵਾਟਰ ਟ੍ਰੀਟੀ ਹੋਈ ਆ, ਉਦੋਂ ਇਹ 1947 ਤੋਂ ਬਾਅਦ ਚ ਇੱਕਦਮ ਇਹ ਗੱਲ ਖੜ੍ਹੀ ਹੋ ਗਈ ਸੀ ਪਾਣੀਆਂ ਦੀ ਵੰਡ ਦੀ, ਕਿਉਂਕਿ ਜ਼ਮੀਨ ਤਾਂ ਵੰਡ ਲਈ ਪਰ ਪਾਣੀ ਦੀ ਉਦੋਂ ਪਹਿਲਾਂ ਵੰਡ ਨਹੀਂ ਸੀ ਹੋਈ। ਤਾਂ ਦੋਨਾਂ ਦਾ ਡਿਸਪਿਊਟ ਖੜ੍ਹਾ ਹੋ ਗਿਆ, ਦੋਨਾਂ ਦੇਸ਼ਾਂ ਦਾ, ਪਾਣੀ ਦੀ ਵੰਡ ਦੇ ਮਸਲੇ ਤੇ। ਉਹ ਕਾਫੀ ਵੱਧ ਗਿਆ ਤੇ ਉਦੋਂ ਇਹਦੇ ਵਿੱਚ ਵਰਲਡ ਬੈਂਕ ਨੇ ਆ ਕੇ ਇਹ ਸਮਝੌਤਾ ਕਰਾਇਆ ਸੀ। ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਇਹਦੇ ਵਿੱਚ ਇੱਕ ਮਿਡਲਮੈਨ ਦੇ ਤੌਰ ਤੇ ਵਰਲਡ ਬੈਂਕ ਬੈਠਾ ਸੀ। ਉਹ ਹੁਣ ਵੀ ਮਤਲਬ ਆਪਦੀ ਇਹਨੂੰ ਇੱਕ, ਜਦੋਂ ਤੁਸੀਂ ਉਹਦੇ ਦਸਤਾਵੇਜ਼ ਦੇਖਦੇ ਹੋ, ਆਪਦੀ ਇੱਕ ਇਹਨੂੰ ਪ੍ਰਾਊਡਲੀ ਕਹਿੰਦੇ ਆ ਆਪਦੀ ਉਹਨਾਂ ਦੀ ਕਿ ਅਸੀਂ ਇੱਕ ਇਹ ਸੰਧੀ ਕਰਵਾਈ ਆ। ਤੇ ਹੁਣ ਵੀ ਇਹਦੇ 'ਚ ਮੈਨੂੰ ਇਹ ਵੀ ਹੋ ਸਕਦਾ ਕਿ ਸਾਰੀਆਂ ਧਿਰਾਂ ਜਿੰਨੀਆਂ ਵੀ ਇਹਦੇ 'ਚ ਇਨਵੋਲਵ ਆ, ਇੱਥੋਂ ਦੀ ਪੋਲੀਟੀਕਲ ਜਿੰਨੀ ਵੀ ਧਿਰਾਂ, ਪੋਲੀਟੀਕਲ ਧਿਰਾਂ, ਉਹ ਸਾਰੀਆਂ ਇਹ ਮਿਲ ਕੇ ਹੀ ਵਰਲਡ ਬੈਂਕ ਨੂੰ ਆਪਦਾ ਕਲੇਮ ਦਿਖਾਉਣ ਦੀ ਖਾਤਰ ਕਿ ਸਾਡੇ ਇੱਥੇ ਇੰਨਾ ਮਤਲਬ ਪਾਣੀ ਦਾ ਇਸ਼ੂ ਆ, ਉਹਨੂੰ ਜ਼ਿਆਦਾ ਵੀ ਉਭਾਰਿਆ ਗਿਆ ਹੋ ਸਕਦਾ ਕਿ ਵੀ ਵੱਡਾ ਇਸ਼ੂ ਆ ਇਹ, ਤੇ ਤਾਂ ਕਿ ਵਰਲਡ ਬੈਂਕ ਨੂੰ ਸ਼ੋਅ ਕਰਨ ਲਈ ਕਿ ਸਾਡੀ, ਕਿਉਂਕਿ ਇੰਡੀਆ ਗਵਰਨਮੈਂਟ ਬਹੁਤ ਸਮੇਂ ਤੋਂ ਇਹ ਗੱਲ ਵਾਰ-ਵਾਰ ਕਹਿੰਦੀ ਆ ਰਹੀ ਆ ਕਿ ਇਹਨੂੰ ਇੰਡਸ ਵਾਟਰ ਟ੍ਰੀਟੀ ਨੂੰ ਦੁਬਾਰਾ ਇਹ ਤੇ ਇਹਦਾ ਦੁਬਾਰਾ ਅਧਿਐਨ ਹੋਣਾ ਚਾਹੀਦਾ, ਇਹ ਤੇ ਬੈਠ ਕੇ ਦੁਬਾਰਾ ਇਹਦੀ ਮੁੜ ਇਹ ਤੇ ਵਿਚਾਰ ਹੋਣੀ ਚਾਹੀਦੀ ਆ ਵੀ ਕਿਹਦਾ ਕਿੰਨਾ ਪਾਣੀ।
ਜੀ। ਅੱਛਾ ਜਗਸੀਰ ਜੀ, ਇੱਕ ਨਾ ਮੈਂ ਪਿਛਲੇ ਸਮੇਂ ਦੇ ਦੌਰਾਨ ਦੇਖਿਆ ਹੈਗਾ ਕਿ ਜੋ ਉਸ ਘਟਨਾ ਤੋਂ ਬਾਅਦ ਆ, ਜਿਹੜਾ ਪਹਿਲਗਾਮ ਦੀ ਘਟਨਾ ਤੋਂ ਬਾਅਦ ਕਾਫੀ ਸਾਰੇ ਫੈਸਲੇ ਆ ਜਿਹੜੇ ਪਾਕਿਸਤਾਨ ਦੇ ਵਿਰੋਧ ਦੇ ਵਿੱਚ ਲਏ ਗਏ, ਪਾਕਿਸਤਾਨ ਨੂੰ ਸਬਕ ਸਿਖਾਉਣ ਦੀ ਗੱਲਬਾਤ ਕੀਤੀ ਗਈ। ਪਰ ਉਹਨਾਂ ਫੈਸਲਿਆਂ ਦੇ ਵਿੱਚ ਇੱਕ ਫੈਸਲਾ ਇਹ ਵੀ ਸੀਗਾ ਕਿ ਪਾਕਿਸਤਾਨ ਦੇ ਨਾਲ ਜਿੰਨਾ ਵੀ ਮਾੜਾ ਮੋਟਾ ਵਪਾਰ ਸੀਗਾ, ਕੁਛ ਵਪਾਰ ਤਾਂ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਜਦੋਂ ਪਹਿਲਗਾਮ ਤੋਂ ਪਹਿਲਾਂ ਇੱਕ CRPF ਦੇ ਨੌਜਵਾਨਾਂ ਦੇ ਉੱਤੇ ਪੁਲਵਾਮਾ ਦੇ ਵਿੱਚ ਅਟੈਕ ਹੁੰਦਾ ਹੈਗਾ 2018 ਦੇ ਵਿੱਚ। ਕੁਝ ਸਮਝੌਤੇ ਉਦੋਂ ਰੱਦ ਕਰ ਦਿੱਤੇ ਜਾਂਦੇ ਹੈਗੇ, ਕੁਝ ਵਪਾਰ ਉਦੋਂ ਬੰਦ ਕਰ ਦਿੱਤਾ ਜਾਂਦਾ ਤੇ ਕੁਝ ਵਪਾਰ ਆ ਜਿਹੜਾ ਆ ਹੁਣ ਰਹਿੰਦਾ ਖੁੰਦਾ ਬੰਦ ਕਰ ਦਿੱਤਾ ਗਿਆ। ਤੇ ਪਰ ਦੇਖਣ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਕੁਝ ਕਿਸਾਨ ਜਥੇਬੰਦੀਆਂ, ਕਿਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਇਹਨਾਂ ਜਥੇਬੰਦੀਆਂ ਵੱਲੋਂ, ਕਿਰਤੀ ਕਿਸਾਨ ਯੂਨੀਅਨ ਨੇ ਤਾਂ ਪਹਿਲੇ ਤੌਰ ਦੇ ਉੱਤੇ ਮੰਗ ਉਠਾਈ ਸੀਗੀ, ਇਹਨਾਂ ਨੇ ਤਾਂ ਵਿਸ਼ੇਸ਼ ਕਾਨਫਰੰਸਾਂ ਵੀ ਰੱਖੀਆਂ, ਉਧਰ ਬਾਰਡਰ ਏਰੀਏ ਦੇ ਵਿੱਚ ਜਾ ਕੇ ਕਾਨਫਰੰਸਾਂ ਕੀਤੀਆਂ ਵੀ ਪਾਕਿਸਤਾਨ ਦੇ ਨਾਲ ਸਾਡਾ ਸਿੱਧਾ ਵਪਾਰ ਹੋਣਾ ਚਾਹੀਦਾ। ਕਿਤੇ ਨਾ ਕਿਤੇ ਇਹ ਨਹੀਂ ਹੈ ਕਿ ਪਾਕਿਸਤਾਨ ਨੂੰ ਸਬਕ ਸਿਖਾਉਣ ਦੀ ਬਜਾਏ ਆ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਸਬਕ ਸਿਖਾਇਆ ਜਾ ਰਿਹਾ।
ਉਹ ਤਾਂ ਹੈਗਾ ਹੀ ਹੈ ਜੀ।
ਵਪਾਰ ਬੰਦ ਕਰਕੇ।
ਦੇਖੋ, ਪੰਜਾਬ, ਜਿਵੇਂ ਆਪਾਂ ਪਹਿਲਾਂ ਹੀ ਜ਼ਿਕਰ ਕਰ ਚੁੱਕੇ ਆ, ਪੰਜਾਬ ਨੂੰ ਤਾਂ ਇਹਨਾਂ ਨੇ ਮਤਲਬ ਸਬਕ ਸਿਖਾਉਣ ਵਾਲਾ ਉਹ 'ਚ ਕੋਈ ਪਹਿਲੀਆਂ ਸਰਕਾਰਾਂ ਨੇ ਵੀ ਤੇ ਹੁਣ ਇਸ ਨੇ ਵੀ ਲਗਾਤਾਰ ਪੰਜਾਬ ਨਾਲ ਇਹ ਜੇ ਕੋਈ ਕਹੇ ਵੀ ਨਹੀਂ ਦਰਾਜਾ ਹੋਇਆ, ਉਹ ਹੋਇਆ, ਉਹ ਸਾਫ਼ ਦਿਸਦਾ। ਤੇ ਇਹਦੇ ਵਿੱਚੋਂ ਜਦੋਂ ਉਹ ਗੱਲ ਕਰਦੀਆਂ ਯੂਨੀਅਨਾਂ, ਉਹ ਇਹੀ ਕਰਦੀਆਂ ਨੇ ਵੀ ਜਦੋਂ ਤੁਸੀਂ ਹੋਰ ਪਾਸੇ ਦੀ ਵਪਾਰ, ਹੋਰ ਬੰਦਰਗਾਹਾਂ ਤੋਂ, ਹੋਰ ਤੋਂ ਵਪਾਰ ਕਰ ਰਹੇ ਹੋ, ਤਾਂ ਇੱਥੋਂ ਤਾਂ ਸਿੱਧਾ ਮਤਲਬ ਇੱਥੋਂ ਤਾਂ ਤੁਸੀਂ ਇੱਥੋਂ ਲੈ ਕੇ ਤੁਸੀਂ ਯੂਰਪ ਤੱਕ ਸਿੱਧਾ ਬਾਏ ਰੋਡ ਵੀ ਜੁੜਦੇ ਹੋ ਤੁਸੀਂ।
ਜੀ। ਜੀ।
ਖਰਚਾ ਬਹੁਤ ਥੋੜਾ ਰਹਿ ਜਾਂਦਾ। ਇੱਥੋਂ ਦੀ ਕਿਸਾਨੀ ਲਈ ਤਾਂ ਬਹੁਤ ਜ਼ਿਆਦਾ ਸੰਭਾਵਨਾਵਾਂ। ਜੇ ਮਤਲਬ ਕਿਸਾਨੀ, ਪੰਜਾਬ ਦੀ ਕਿਸਾਨੀ, ਜੇ ਇਹ ਬਾਰਡਰ ਖੁੱਲ੍ਹ ਜੇ ਤਾਂ ਮਤਲਬ ਇਹਦਾ ਮਤਲਬ ਗੱਲ ਹੀ ਹੋਰ ਹੋ ਜੂਗੀ ਇਹਦੀ। ਮਤਲਬ ਇੱਥੇ ਇੰਨੇ ਜ਼ਿਆਦੇ ਓਪਰਚੁਨਿਟੀਜ਼ ਆ, ਇੰਨਾ ਜ਼ਿਆਦਾ ਇਹ ਸੈਂਟਰ ਦੇ ਵਿੱਚ ਇੰਨਾ ਇੰਪੋਰਟੈਂਟ ਖਿੱਤਾ ਹੈ ਖੇਤੀ ਦਾ। ਪਰ ਇਹਨੂੰ ਬਿਲਕੁਲ ਇਹ ਬਾਰਡਰ ਬੰਦ ਕਰਕੇ ਅਸੀਂ ਬਿਲਕੁਲ ਪਿੱਛੇ ਆ ਜਾਂਦੇ ਹਾਂ ਪੂਰੇ ਦੇਸ਼ ਦੇ। ਕਿੱਥੇ ਅਸੀਂ ਸਭ ਤੋਂ ਫਰੰਟ ਤੇ ਬੈਠੇ।
ਜੀ।
ਸੋ ਇਹਦੇ ਚ ਕਿਸਾਨੀ ਨੂੰ ਤਾਂ ਉਹ ਲਗਾਤਾਰ ਉਹਨਾਂ ਦਾ ਹੈਗਾ ਕਿ ਜਿਵੇਂ ਇਹਨਾਂ ਨੇ ਇੱਥੋਂ ਦੀ ਕਿਸਾਨੀ ਨੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੂੰ ਟੱਕਰੇ ਆ ਜਿਵੇਂ, ਉਹ ਸਬਕ ਸਿਖਾਉਣ ਵਾਲੀ ਗੱਲ ਤਾਂ ਹੈ ਕੋਈ।
ਜੀ।
ਉਹ ਹੈਗੀ ਇਹ ਗੱਲ।
ਅੱਛਾ, ਇਹਦਾ ਬੈਨੀਫਿਟ ਕਿਸ ਨੂੰ ਹੋਇਆ? ਵਪਾਰ ਬੰਦ ਕਰਨ ਦਾ ਬੈਨੀਫਿਟ ਕਿਸ ਨੂੰ ਹੋਇਆ? ਇਸ ਘਟਨਾ ਨੂੰ ਫਿਰ ਵਰਤ ਕੇ ਕਿਸ ਨੂੰ ਬੈਨੀਫਿਟ ਪਹੁੰਚਾਇਆ ਜਾ ਰਿਹਾ ਹੈਗਾ?
ਉਹ ਤਾਂ ਜਿਹੜੇ ਉਹਨਾਂ ਦੇ ਕਾਰਪੋਰੇਟ, ਉਹਨਾਂ ਦੇ ਜਿਹੜੇ ਵੱਡੇ ਘਰਾਣੇ ਆ, ਉਹ ਤਾਂ ਉਹਨਾਂ ਦਾ ਤਾਂ ਵਪਾਰ ਉਦਾਂ ਹੀ ਚੱਲਦਾ। ਉਹ ਤਾਂ ਦੇਖੋ, ਉਹਨਾਂ ਨੇ ਤਾਂ ਜੇ ਸਿੱਧਾ ਪਾਕਿਸਤਾਨ 'ਚ ਹੁਣ ਨਹੀਂ ਵੀ ਉਹਨਾਂ ਦਾ ਮਤਲਬ ਉੱਥੋਂ ਡਾਇਰੈਕਟ, ਉੱਥੋਂ ਵੀ ਜੇ ਮੰਨ ਲਓ ਜੇ ਬੰਦ ਕਰਤਾ, ਉਹਨਾਂ ਕੋਲ ਤਾਂ ਬਸੇ ਬੜੇ ਰਾਹ।
ਜੀ।
ਉਹਨਾਂ ਨੇ ਤਾਂ ਤੀਜੇ ਕੰਟਰੀ ਵਿੱਚ ਦੀ ਘੁਮਾ ਕੇ ਲਿਆਉਣਾ ਸਮਾਨ।
ਜੀ।
ਉਹਨਾਂ ਨੇ ਤਾਂ ਸਾਰਾ ਕੁਝ ਉਹਨਾਂ ਦੇ ਹੱਥ 'ਚ ਹੀ ਆ ਉੱਥੇ ਤੋਂ।
ਜੀ।
ਪਰ ਜਿਹੜੀ ਇੱਥੋਂ ਦੀ ਲੁਕਾਈ ਨੂੰ ਦੀ ਜਿਹੜੀ ਇੱਥੋਂ ਦੀ ਪੰਜਾਬ ਦੀ ਆ, ਇਹ ਨਹੀਂ ਬਚਣਾ ਬਾਰਡਰ ਖੁੱਲ੍ਹਣ ਨਾਲ। ਉਲਟਾ ਇੱਥੇ ਤਾਂ ਜੰਗ ਵਾਲਾ ਮਾਹੌਲ ਬਣਾ ਕੇ ਇਹਨੂੰ ਹੋਰ ਸਦਾ ਲਈ ਬੰਦ ਕਰਨ ਵਾਲੀ ਗੱਲ ਹੈ ਇੱਥੇ ਵੀ ਇਹਨੂੰ ਕਦੇ ਖੁੱਲ੍ਹੇ ਹੀ ਨਾ, ਇਹੋ ਜਿਹਾ ਮਾਹੌਲ ਬਣਾ ਦਿਓ ਇੱਥੇ।
ਜੀ, ਜੀ।
ਬਿਲਕੁਲ ਇਹ ਕਿਸਾਨ ਦੇ ਪੰਜਾਬ ਦੇ ਬਿਲਕੁਲ ਵਿਰੋਧ ਚ ਗੱਲ।
ਜੀ, ਧੰਨਵਾਦ ਜਗਸੀਰ ਜੀ, ਸਮਾਂ ਦਿੱਤਾ ਤੁਸੀਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।